ਅੱਜ ਆ ਲਦਮਸਤ ਘੁੰਮ ਆਇਆ ਗੁਰੂ ਮਹਾਰਾਜ ਤੋਂ ਰੂਸ਼ੀ ਬਾਤ ਲੈ ਕੇ ਚੰਗੇ ਰੰਗ ਕਮ ਕਰਾਓ ਔਰ ਸਤੂ ਜੋ ਗਲਤੀ ਹੋਈ ਹੈ ਮਾਫ ਕਰੋ ਔਰ ਸਿੱਧੇ ਰਸਤੇ ਪਾਓ ਇਹ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤੱਕ ਤੇ ਆ ਜੀਵਨ ਨਾ ਤੇ ਮੰਗਣਾ ਹੈ ਕਾਲੀ ਬਾਜਪਾ ਘਟਰੋ ਨੂੰ ਕਿਹਦਾ ਦੇਖ ਰਹੀ ਸੀ ਉਹ ਅਜੇ ਕੁਝ ਨਹੀਂ ਕਹਿ ਸਕਦੇ ਕੱਲ ਬਰਕ ਕਮੇਟੀ ਦੀ ਮੀਟਿੰਗ ਹੈ ਕੱਲ ਪਤਾ ਲੱਗੇਗਾ ਕੀ ਗੱਲਬਾਤ ਚੱਲੇਗੀ ਜੇ ਵੀ ਜਗੀਰਪੁਰ ਵੀ ਕਾਲੀ ਹਲ ਤੇ ਵਾਪਸ ਆ ਰਹੀ ਹੈ ਉਹਦੇ ਬਾਰੇ ਕੀ ਕਹਣਾ ਹੈ ਤਾਂ ਵੈਲਕਮ ਕਰਤਾ ਸਾਰੇ ਜਿਹਨੇ ਵੀ ਆ ਰਹੇ ਨੇ ਅਰਨ ਵੈਲਕਮ ਕਰਦੇ ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀਆਂ ਸ਼ਰਮ ਨਿਕਾਲੀ ਦਰ ਪੰਥ ਦੀ ਪੰਥ ਔਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰ ਲਈ ਆਓ ਸਾਡੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ ਛੋਟੀ ਔਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਅਰ ਚਰਵਨੀ ਕਲ ਦਰ ਪੰਜਾਬ ਨੂੰ ਜਿਸ ਪੰਜਾਬ ਲਈ ਸਾਰਾ ਕੁਝ ਹੈ ਉਹਨੂੰ ਮਿਚਾਉਣਾ ਦੀ ਜ਼ਰੂਰਤ ਹੈ ਕੀ ਲੱਗਦਾ ਬੀਬੀ ਜੀ ਪਹਿਲੇ ਚੱਲ ਕੇ ਗਏ ਸੀ ਹੁਣ ਫੇਰ ਕਾਲੇ ਦਲ ਚ ਆਉਣ ਦਾ ਕੀ ਮਕਸਦ ਹੈ ਉਹ ਤਾਂ ਉਹ ਤਾਂ ਆਪਕੇ ਨੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ ਸੁਬੀਰ ਨੂੰ ਤੇ ਆ ਕੇ ਵਾਪਸ ਲੈ ਲਿਆ ਨਹੀਂ ਉਹਨਾਂ ਨੇ ਬਹੁਤ ਪਹਿਲੇ ਬੋਲਿਆ ਵੀਡੀਓ ਦੇ ਕੇ ਅੱਜ ਵੀ ਕਿਹਾ ਮੈਂ ਕਾਲੇ ਦਲ ਚ ਨਹੀਂ ਆਵਾਂਗੀ ਚਲੋ ਇਹ ਤਾਂ ਇਹ ਤਾਂ ਇਹ ਤਾਂ ਜਦੋਂ ਲੜਾਈ ਹੁੰਦੀ ਹੈ ਉਦੋਂ ਸਾਰਾ ਕੁਝ ਕਹਿੰਦਾ ਪੈਂਦਾ ਹੈ ਕਿ ਕੇਂਦਰ ਸਰਕਾਰ ਨਾਲ ਕੀ ਗੱਲ ਹੈ ਦੇਖੋ ਇਹ ਵੀ ਤਾਂ ਜ਼ਰੂਰੀ ਦਾ ਮੇਰੀ ਗੱਲ ਲੱਗੇ ਹੀ ਗੇਮ ਟੁੜੀ ਗਈ ਗੱਲ ਅਸੀਂ ਲਦਮਸਤੀ ਤੋਂ ਆਇਆ ਗੁਰੂ ਮਹਾਰਾਜ ਤੋਂ ਅਸ਼ੀਰਵਾਦ ਲੈ ਕੇ ਚੰਗੇ ਰ ਕੰਮ ਕਰਾਓ ਅਣਸਾਤੋਂ ਜੋ ਗਲਤੀ ਹੋਈ ਹੈ ਮਾਫ ਕਰੋ ਔਰ ਸਿੱਧੇ ਰਸਤੇ ਪਾਓ ਇਹ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁੰਦਾ ਕਿ ਤੇ ਜੋ ਉਹਨਾਂ ਤੋਂ ਮੰਗਣਾ ਹੈ ਅਕਾਲੀ ਬਾਸਪਾ ਘਟੜੋਂ ਨੂੰ ਕਿੱਸਾ ਦੇਖ ਰਹੇ ਹੋ ਉਹ ਅਜੇ ਕੁਝ ਨਹੀਂ ਕਹਿ ਸਕਦੇ ਕੱਲ ਪਰਕਿੰਗ ਮੇਰੇ ਦੀ ਮੀਟਿੰਗ ਹੈ ਕਾਲੀ ਪੱਤਣ ਲਈ ਕੀ ਕੀ ਗੱਲਬਾਤ ਚੱਲ ਰਹੀ ਹੈ ਜੇ ਵੀ ਜ਼ਗੀਰਪੁਰ ਵੀ ਕਾਲੀ ਦਲ ਤੇ ਵਾਪਸ ਆ ਰਹੀ ਹੈ ਉਹਦੇ ਬਾਰੇ ਕੀ ਕਹਣਾ ਹੈ ਸੋ ਵੈਲਕਮ ਕਰਤਾ ਸਾਰੇ ਜਿਹਨੇ ਵੀ ਆ ਰਹੇ ਨੇ ਕਰਨ ਵੈਲਕਮ ਕਰਦੇ ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀਆਂ ਸ਼ਰਮ ਨਿਕਾਲੀ ਦਲ ਪੰਥ ਦੀ ਪੰਥ ਔਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰ ਲਈ ਆਓ ਸਾਰੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਪਿਆਰ ਪੰਥ ਨੂੰ ਬਚਾ ਲੋ ਤੁਸੀਂ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਜ਼ਰੂਰੀ ਹੈ ਅਰ ਚਰਹਾਉਣੀ ਕਦਰ ਪੰਜਾਬ ਨੂੰ ਜਿਸ ਪੰਜਾਬ ਲਈ ਸਾਰਾ ਕੁਝ ਹੈ ਉਹਨੂੰ ਬਚਾਉਣਾ ਜ਼ਰੂਰ ਹੈ ਕੀ ਲੱਗਦਾ ਬੀਬੀ ਜੀ ਪਹਿਲੇ ਚਲ ਗਏ ਸੀ ਹੁਣ ਫੇਰ ਕਾਲੀ ਦਲ ਚ ਆਉਣ ਦਾ ਕੀ ਮਕਸਦ ਹੈ ਉਹ ਤਾਂ ਉਹ ਤਾਂ ਆਪਕੰਦੇ ਮੈਨੂੰ ਕੱਢੇ ਸੀ ਉਹਨਾਂ ਨੇ ਆ ਕੇ ਸੁਭੀਰ ਸਿੰਘ ਤੇ ਆ ਕੇ ਵਾਪਸ ਲੈ ਲਿਆ ਨਹੀਂ ਉਹਨਾਂ ਨੇ ਬਹੁਤ ਪਹਿਲੇ ਬੋਲਿਆ ਮੀਡੀਆ ਦੇ ਅੱਗੇ ਆ ਜੇ ਵੀ ਕਿਹਾ ਮੈਂ ਕਾਲੀ ਦਲ ਚ ਨਹੀਂ ਆਵਾਂਗੀ ਚਲੋ ਇਹ ਤਾਂ ਇਹ ਤਾਂ ਇਹ ਤਾਂ ਜਦੋਂ ਲੜਾਈ ਹੁੰਦੀ ਆ ਉਦੋਂ ਸਾਰਾ ਕੁਝ ਕਹਿੰਦਾ ਪੈਂਦਾ ਲੈ ਕੇ ਕੇਂਦਰ ਸਰਕਾਰ ਨਾਲ ਕੀ ਕਰੀਏ ਦੇਖੀ ਤਾਂ ਜ਼ਰੂਰੇ ਦਾ ਇਹ ਇਹ ਗੱਲ ਲੱਗੇ ਹੀ ਅੱਗੇ ਟੁੱਟ ਜਾਏਗੀ ਗੱਲ ਕੀ ਕਰੀਏ